Ontario ਦੇ ਵਿੱਚ ਖਸਰੇ ਦੇ ਕੇਸ ਇਸ ਵੇਲੇ ਹਾਈਐਸਟ ਲੈਵਲ ਦੇ ਉੱਤੇ ਚਲੇ ਗਏ ਨੇ। 350 ਮੀਜ਼ਲਸ ਦੇ ਕੇਸ 2024 ਤੋਂ ਲੈ ਕੇ ਹੁਣ ਤੱਕ ਆਏ ਆ। ਇਹ ਨੰਬਰ ਬਹੁਤ, ਹਾਲਾਂਕਿ 350 ਨੰਬਰ ਇੰਨਾ ਜ਼ਿਆਦਾ ਨਹੀਂ, ਪਰ ਇਹਦੇ 'ਚ ਇਹ ਪਤਾ ਲੱਗ ਰਿਹਾ ਕਿ ਹਾਈਐਸਟ ਨੰਬਰ ਆ ਪਿਛਲੇ 10 ਸਾਲਾਂ ਦੇ ਵਿੱਚ, ਤੇ 31 ਜਿਹੜੀਆਂ ਹਸਪੀਟਲਾਈਜੇਸ਼ਨ ਹੋਈਆਂ। ਮੀਜ਼ਲਸ ਆਪਾਂ ਪਿਛਲੇ ਦਿਨਾਂ ਦੇ ਵਿੱਚ ਅਮਰੀਕਾ ਦੇ ਮਾਮਲੇ ਦੇ ਵਿੱਚ ਬਹੁਤ ਲੰਬੀ ਚੌੜੀ ਇਹਦੀ ਡਿਸਕਸ਼ਨ ਕਰਦੇ ਰਹੇ ਹਾਂ ਕਿ ਉੱਥੇ ਜਿਹੜੀ ਵੈਕਸੀਨੇਸ਼ਨ ਘਟਣ ਦੇ ਨਾਲ ਕਿੱਦਾਂ ਇਹਦੇ ਕੇਸ ਵਧੇ ਆ। ਪਿਛਲੇ ਸਮੇਂ ਦੇ ਵਿੱਚ ਇੱਕ ਜਿਹੜੀ ਕਰ ਦਿੱਤੀ ਗਈ ਸੀ, ਐਲੀਮੀਨੇਟ ਬਿਮਾਰੀ ਕਰ ਦਿੱਤੀ ਗਈ ਸੀ, ਪਰ ਥੋੜ੍ਹੇ ਜਿਹੇ ਸਮੇਂ ਦੇ ਵਿੱਚ ਕੇਸ ਬਹੁਤ ਜ਼ਿਆਦਾ ਆਏ ਆ। ਪਿਛਲੇ 2 ਹਫ਼ਤਿਆਂ ਦੇ ਵਿੱਚ Onatrio ਦੇ ਵਿੱਚ 173 ਨਵੇਂ ਕੇਸ ਸਾਹਮਣੇ ਆਏ, ਜਿਹੜਾ ਕਿ ਬਹੁਤ ਤੇਜ਼ੀ ਨਾਲ ਹੋਇਆ ਵਾਧਾ ਆ। ਉਹ ਤੋਂ ਪਹਿਲਾਂ ਪਿਛਲੇ 2 ਹਫ਼ਤਿਆਂ ਦੇ ਵਿੱਚ 78 ਕੇਸ ਸੀ। ਸੋ 2 ਹਫ਼ਤਿਆਂ 'ਚ 78 ਤੇ ਅਗਲੇ 2 ਹਫ਼ਤਿਆਂ 'ਚ 173 ਹੋਣੇ ਆਪਣੇ ਆਪ ਦੇ ਵਿੱਚ ਵੱਡੀ ਚੀਜ਼ ਆ। ਜਿਹੜੇ ਸਾਊਥ ਈਸਟਰਨ Onatrio ਦੇ ਵਿੱਚ ਜਿਹੜੇ ਬਹੁਤੇ ਕੇਸਸ ਨੇ, ਸਾਊਥ ਵੈਸਟਰਨ Onatrio ਦੇ ਵਿੱਚ ਜਿਹੜੇ ਲੋਕ ਨੇ ਜਿਹੜੇ ਜਾਂ ਤੇ ਉਹਨਾਂ ਨੂੰ ਹੋਏ ਜਿਹੜੇ ਅਨਵੈਕਸੀਨੇਟਡ ਸੀਗੇ ਜਾਂ ਉਹਨਾਂ ਨੂੰ ਆਪਣੇ ਵੈਕਸੀਨੇਸ਼ਨ ਦਾ ਸਟੇਟਸ ਨਹੀਂ ਸੀ ਪਤਾ। ਸੋ ਜਿਹੜੇ ਟੋਟਲ 259 ਬੱਚੇ ਤੇ ਅਡੋਲਸੈਂਟ, 87 ਜਿਹੜੇ ਅਡਲਟ ਨੇ, 5 ਕੇਸਸ ਜਿਹੜੇ ਆ ਉਹ ਪ੍ਰੈਗਨੈਂਟ ਔਰਤਾਂ ਦੇ ਵਿੱਚ ਨੇ ਤੇ ਇੱਕ ਨਿਊ ਬੋਰਨ ਜਿਹੜਾ ਉਹ ਉਹਨੂੰ ਇਨਫੈਕਸ਼ਨ ਹੋਈ ਦੱਸੀ ਜਾ ਰਹੀ ਹੈ। ਦੂਜਾ ਇਹ ਟਰੈਵਲ ਰਿਲੇਟਡ ਆਊਟਬ੍ਰੇਕ ਆ। ਆਊਟਬ੍ਰੇਕ ਸਟਾਰਟ ਹੋਈ ਆ ਜਦੋਂ ਟਰੈਵਲ ਰਿਲੇਟਡ ਕੇਸ ਜਿਹੜੇ ਨਿਊ ਬਰੰਸਵਿਕ ਦੇ ਵਿੱਚ ਆਏ ਆ, ਜਿਹੜੇ ਮੁੜ ਕੇ Onatrio ਤੇ ਮੈਨੀਟੋਬਾ ਦੇ ਵਿੱਚ ਫੈਲ ਗਏ। ਇਹ ਬਿਮਾਰੀ ਕੰਟੇਜੀਅਸ ਬਹੁਤ ਆ, ਸਪਰੈਡ ਬਹੁਤ ਸੌਖੀ ਹੁੰਦੀ ਆ। ਹਵਾ ਦੇ ਵਿੱਚ ਜਦੋਂ ਕੋਈ ਇਨਫੈਕਟਡ ਕਿਸੇ ਵੀ ਵਿਅਕਤੀ ਦੇ ਨਾਲ ਇਹ ਹੋ ਜਾਂਦੀ ਆ ਤੇ ਉਹਨੂੰ ਫਿਰ ਖੰਘ ਤੇ ਹੋਰ ਜਿਹੜੀਆਂ ਕੁਛ ਲੱਛਣ ਇੱਦਾਂ ਦੇ ਆਉਣ ਲੱਗ ਜਾਂਦੇ ਆ। ਸਿੰਪਟਮ ਤੇ ਇਹਦੇ ਹੈਗੇ ਆ ਕਿ ਇੱਕ ਤਾਂ ਬੁਖਾਰ ਚੜ੍ਹਦਾ, ਦੂਜਾ ਖੰਘ ਹੁੰਦੀ ਆ, ਨੱਕ ਵਗਦਾ ਆ, ਤੀਜਾ ਅੱਖਾਂ ਲਾਲ ਹੋ ਜਾਂਦੀਆਂ ਤੇ ਪਾਣੀ ਹੁੰਦਾ ਅੱਖਾਂ ਦੇ ਵਿੱਚ ਆਉਂਦਾ ਆ, ਤੇ ਰੈਸ਼ ਲਾਲ ਲਾਲ ਰੰਗ ਦੇ ਬਾਡੀ ਦੇ ਉੱਤੇ ਜਿੱਦਾਂ ਤੁਸੀਂ ਤਸਵੀਰ ਦੇ ਵਿੱਚ ਦੇਖ ਰਹੇ ਹੋ ਇਹ ਹੋ ਜਾਂਦੀ ਹੈ। ਵੈਕਸੀਨੇਸ਼ਨ ਬਹੁਤ ਜ਼ਰੂਰੀ ਹੈ। MMR vaccine ਜਿਹੜੀ ਮੀਜ਼ਲਸ, ਮਮਸ ਤੇ ਰੂਬੈਲਾ ਤੋਂ ਹੁੰਦੀ ਆ, ਉਹ ਬਹੁਤ ਇਫੈਕਟਿਵ ਆ। 2 ਡੋਜ਼ ਜਿਹੜੀਆਂ ਇਹਦੀਆਂ ਲਗਭਗ 100% ਪ੍ਰੋਟੈਕਸ਼ਨ ਦੇ ਦਿੰਦੀ ਮੀਜ਼ਲਸ ਦੇ ਖਿਲਾਫ। ਰੈਕਮੈਂਡ ਕੀਤੀ ਜਾਂਦੀ ਹੈ ਇਹ ਬੱਚਿਆਂ ਦੇ ਵਿੱਚ ਜਿਹੜੇ ਪਹਿਲੀ ਡੋਜ਼ ਆ ਉਹ ਸਾਲ ਦੇ ਵਿੱਚ ਵਿੱਚ, 12 ਮਹੀਨਿਆਂ ਦੇ ਵਿੱਚ ਵਿੱਚ, ਦੂਜੀ ਫਿਰ 4 ਤੋਂ 6 ਸਾਲ ਦੇ ਵਿੱਚ ਵਿੱਚ ਇਹ ਲੱਗ ਜਾਣੀ ਚਾਹੀਦੀ ਹੈ। ਸੋ ਇੱਕ ਤੇ ਇਹ ਲਵਾਓ ਤੇ ਜੇ ਨਹੀਂ ਪਤਾ ਚੈੱਕ ਕਰੋ, ਆਪਣਾ ਵੈਕਸੀਨੇਸ਼ਨ ਸਟੇਟਸ ਚੈੱਕ ਕਰੋ। ਜੇ ਤੁਹਾਨੂੰ ਪਤਾ ਨਹੀਂ ਕਿ ਤੁਹਾਡੇ ਬੱਚੇ ਨੂੰ ਇਹ ਵੈਕਸੀਨੇਸ਼ਨ ਸਟੇਟਸ ਉਹਦਾ ਕੀ ਹੈ, ਆਪਣੇ ਹੈਲਥ ਕੇਅਰ ਪ੍ਰੋਵਾਈਡਰ ਦੇ ਨਾਲ ਲੋਕਲ ਪਬਲਿਕ ਹੈਲਥ ਯੂਨਿਟ ਦੇ ਵਿੱਚ ਜਾਓ ਤੇ ਉੱਥੋਂ ਸਲਾਹ ਲਓ ਵੀ ਕੀ ਕੀਤਾ ਜਾ ਸਕਦਾ। ਇਹਦੇ ਨਾਲ ਕਾਫੀ ਜ਼ਿਆਦਾ ਜਿਹੜਾ ਬਚਾਅ ਹੋ ਜਾਂਦਾ।